ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਮੈਂ ਜਿਹੜੇ ਬੰਦੇ ਪਰਸਨਲ ਲਾਈਫ, ਕੁੜੀਆਂ ਮੁੰਡੇ ਵਿਆਹ ਤੋਂ ਪਹਿਲਾਂ ਇਕੱਠੇ ਰਹਿਣ ਲੱਗ ਪੈਂਦੇ ਆ ਜਾਂ ਵਿਆਹ ਤੋਂ ਬਾਅਦ ਵੀ ਪਰਸਨਲ ਲਾਈਫ ਆਪਦੀ ਸ਼ੇਅਰ ਕਰਨ ਲੱਗ ਪੈਂਦੇ ਆ, ਹੱਦ ਤੋਂ ਜ਼ਿਆਦਾ, ਹੱਦ ਤੋਂ ਜ਼ਿਆਦਾ ਵਾਲੀ, ਉਹਦੇ ਮੈਂ ਸਾਈਡ ਇਫੈਕਟ ਦੱਸਦਾ ਤੁਹਾਨੂੰ। ਲੋਕ ਨਾ ਫੋਲੋਵਰਾਂ ਲਈ ਕੁਛ ਵੀ ਕਰਦੇ ਆ। ਪਹਿਲਾਂ ਆਹ ਕੁੜੀ ਆ ਰਾਜਵੀਰ, ਇਹਨੇ ਮਾਂ ਦੀ ਧੀ ਨੇ, ਮੈਂ ਨਾ ਪਿਛਲੇ 3-4 ਸਾਲਾਂ 'ਚ ਕੋਈ ਇਹੋ ਜਿਹਾ ਹਥਿਆਰ ਨਹੀਂ ਗਾ ਜਿਹੜਾ ਛੱਡਿਆ ਹੋਵੇ ਚਲਾਉਣ ਲਈ ਵੀ ਮੈਂ ਇਹ ਹਥਿਆਰ ਚਲਾ ਕੇ ਮੇਰੇ ਫੋਲੋਅਰ ਵਧ ਜਾਣਗੇ। ਸਾਰਾ ਕੁਛ ਇਹਨੇ ਬਲੈਕਮੇਲ, ਪਰਚੇ, ਲੋਕਾਂ ਕੁਛ ਇਹਨੇ ਕਰ ਕਰਕੇ ਛੱਡਤਾ। ਹੁਣ ਇਹਦੀ ਸਟੋਰੀ 2-3 ਦਿਨਾਂ ਦੀ ਬਾਹਲੀ ਚਰਚਾ 'ਚ ਹੋਈ ਖੜੀ ਹੈ। ਇਹਦਾ ਵਿਆਹ ਹੋ ਗਿਆ ਸੀਗਾ, ਉਸ ਤੋਂ ਪਹਿਲਾਂ ਮੈਂ ਆਉਣਾ। ਇਹਨੇ ਨਾ ਆਹ ਦੇਖੋ ਨੋਟਸ ਵਿੱਚ ਕਾਪੀ ਤੇ ਲਿਖ ਕੇ ਮਾਂ ਦੀ ਧੀ ਨੇ 4-5 ਪੇਜ ਤੇ ਆਪਦੇ ਇੰਸਟਾਗ੍ਰਾਮ ਤੇ ਪੋਸਟ ਕੀਤੇ। ਪਹਿਲੀ ਗੱਲ ਤਾਂ ਮੈਨੂੰ ਐਂ ਹੁੰਦਾ ਆ ਵੀ ਯਾਰ ਤੁਹਾਡੇ ਘਰ ਦੀ ਗੱਲ ਆ ਤਾਂ ਤੁਸੀਂ ਕਿਹੜੀ ਗੱਲੋਂ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕਰਨ ਦਾ ਕੀ ਮਤਲਬ ਆ, ਲੋਕਾਂ ਨੂੰ ਦਿਖਾਉਣ ਦਾ ਇਹਦੇ 'ਚ ਕੀ ਮਤਲਬ ਆ? ਇਹਨੇ ਨਾ ਮਾਂ ਦੀ ਧੀ ਨੇ ਲਿਖਿਆ ਸਾਰਾ ਕੁਝ ਵੀ ਮੇਰਾ ਘਰ ਵਾਲਾ ਇਦਾਂ ਮੁੱਕਰ ਗਿਆ। ਉਸ ਤੋਂ ਪਹਿਲਾਂ ਮੈਂ ਇਹਦੀ ਹਿਸਟਰੀ ਦੱਸਦਾ ਥੋੜ੍ਹੀ ਜਿਹੀ। 2020 ਦੇ ਵਿੱਚ ਇਹ ਕਿਸੇ ਮੁੰਡੇ ਦੇ ਨਾਲ ਰਹਿੰਦੀ ਸੀ, ਵੀਡੀਓ ਵੂਡੀਓ ਬਣਾਉਂਦੇ ਸੀਗੇ। ਉੱਥੋਂ ਇਹਦਾ ਕੰਮ ਨਹੀਂ ਚੱਲਿਆ, ਵੀਡੀਓ ਵੂਡੀਓ ਇਹਦੀਆਂ ਨਹੀਂ viral ਹੋਈਆਂ। ਉਹ ਬਾਹਰ ਬੂਰ ਜਾ ਵੜਿਆ ਤੇ ਉਹਦੇ ਨਾਲ ਲੜ ਪਈ, ਉਹ ਗੱਲ ਗੁੱਲ ਕਰਨੋਂ ਹਟ ਗਿਆ। ਇਹਨੇ ਮਾਂ ਦੀ ਧੀ ਨੇ ਉਹਦੇ ਤੇ ਪਰਚੇ ਠੋਕ ਸਾਰੇ, ਜੋ ਜੋ ਕੁਛ ਆਉਂਦਾ ਸੀਗਾ ਸਾਰਾ ਕੁਛ ਪਾ ਕੇ ਉਹ 'ਤੇ ਪਰਚੇ ਠੋਕ ਤੇ। ਹੁਣ ਪੁਲਿਸ ਵੀ ਕੀ ਕਰੇ ਯਾਰ ਇਹਨਾਂ ਦਾ, ਹਨਾ? ਪ੍ਰਸ਼ਾਸਨ ਨੂੰ ਗਾਲਾਂ ਦੇਈ ਜਾਂਦੀ ਹੈ ਇਹ ਵੀ ਪੁਲਿਸ ਨੂੰ, ਮੈਨੂੰ ਪੁਲਿਸ ਤੋਂ ਉਮੀਦ ਨਹੀਂ ਕੋਈ। ਹੁਣ ਇਹਨਾਂ ਦੀਆਂ ਕਰਤੂਤਾਂ ਨੂੰ ਪੁਲਿਸ ਕੀ ਕਰੇ? ਵੀ ਤੁਸੀਂ ਆਪ ਤੂੰ ਪੁਲਿਸ ਵਾਲਿਆਂ ਨੂੰ ਪੁੱਛ ਕੇ ਉਦੋਂ ਉਹਦੇ ਨਾਲ ਰਹਿਣ ਲੱਗੀ ਸੀ ਜਾਂ ਵੀਡੀਓ ਪਾਉਣ ਲੱਗੀ ਸੀ। ਚਲੋ ਉਹਦੇ ਵਿੱਚ ਢਿੱਲੋਂ ਹੁਰੀ, ਫਿਰ ਜਿਹੜੇ ਢਿੱਲੋਂ ਹੁਰਾਂ ਦੀ ਐਂਟਰੀ ਹੁੰਦੀ ਹੈ, ਢਿੱਲੋਂ ਦੇ ਭਾਈ ਨਾਲ ਇਹਦੀ ਗੱਲਬਾਤ ਹੋ ਜਾਂਦੀ, ਉਹਦੇ ਨਾਲ ਇਹ ਵੀਡੀਓ ਪਾਉਣ ਲੱਗ ਪੈਂਦੀ ਆ। ਉਹ ਯਾਰ ਬੰਦੇ ਉਹ ਚਗਲ ਸਿਰੇ ਦੇ, ਉਹ ਕੋਈ ਇਤਬਾਰ ਕਰਨ ਵਾਲੇ ਬੰਦੇ ਆ? ਤੇ ਉਹਨਾਂ ਨਾਲ ਵੀ ਇਦਾਂ ਹੀ ਹੁੰਦੀ ਆ। ਢਿੱਲੋਂ ਵਰਗਿਆਂ ਨੇ ਇਹਦੀਆਂ ਵੀਡੀਓ ਵੂਡੀਓ ਪਾਤੀਆਂ, ਇਹਨਾਂ ਦੀ ਬਹੁਤ ਇਹਦੀ ਬੇਇੱਜ਼ਤੀ ਕੀਤੀ, ਪਰ ਉਹਦੇ ਕਰਕੇ ਇਹਨੂੰ ਹਾਈਪ ਮਿਲ ਗਈ। ਬੇਇੱਜ਼ਤੀ ਕਰਕੇ ਵੀ ਇਹਦੀ ਇੱਕ ਹਿਸਾਬ ਦੀ ਪ੍ਰਮੋਸ਼ਨ ਹੋ ਗਈ, ਲੋਕਾਂ ਨੇ ਇਹਦੇ ਅਕਾਊਂਟ ਇਹਨੂੰ ਫੋਲੋ ਕੀਤਾ। ਵੀ ਉਹਨਾਂ ਤੇ ਵੀ ਸੇਮ ਇਹਨੇ ਕੋਈ ਕਸਰ ਨਹੀਂ ਛੱਡੀ, ਉਹਨਾਂ ਦੇ ਪਰਚੇ ਪਾ, ਉਹਨਾਂ ਨੂੰ ਗਾਲਾਂ ਕੱਢ, ਉਹਨਾਂ ਦੇ ਮਾਂ ਪਿਓ ਦਾਦੇ ਪੜਦਾਦੇ ਫਰੋਲ ਤੇ ਇਹਨੇ ਚੱਕ ਕੇ। ਉਹੀ ਯਾਰ ਅੱਧੀ ਗੱਲ ਤਾਂ ਹੁੰਦੀ, ਅੱਧੀ ਜਨਤਾ ਹਨਾ ਬਦਨਾਮ ਕਰਨ ਲਈ ਕੁਝ ਵੀ ਬੋਲਦੀ ਆ। ਇਹਨੇ ਅੱਕ ਕੇ ਆ ਪਿੱਛੇ ਜੇ ਵਿਆਹ ਕਰਾ ਲਿਆ। ਮੈਂ ਵੀ ਅੱਜ ਹੀ ਇਹਦੀ ਸਟੋਰੀ ਤੇ ਰਿਸਰਚ ਕੀਤੀ ਹੈ, ਮੈਨੂੰ ਵੀ ਕੋਈ ਜ਼ਿਆਦਾ ਉਹ ਫੋਲੋ ਫਾਲੋ ਨਹੀਂ ਕਰਦਾ ਗਾ, ਉਸ ਗੱਲ ਦਾ ਮੈਨੂੰ ਪਤਾ ਸੀ ਉਦੋਂ ਢਿੱਲੋਂ ਹੋਰਾਂ ਵਾਲੀ ਦਾ। ਤੇ ਇਹਨੇ ਵਿਆਹ ਕਰਾ ਲਿਆ, ਵਿਆਹ ਕਰਾਇਆ ਇਸ ਮੁੰਡੇ ਨਾਲ। ਤੁਸੀਂ ਦੇਖੋ ਮੁੰਡੇ ਦਾ ਕੱਦ 6 ਫੁੱਟ ਹੋਊਗਾ, ਇਹ ਹੈਗੀ 4 ਫੁੱਟ ਦੀ। ਪਹਿਲੀ ਗੱਲ ਤਾਂ ਇਹੋ ਜਿਹਾ ਕੁਛ ਹੀ ਮਿਲਦਾ ਹੁੰਦਾ ਜਦੋਂ ਘਰਦਿਆਂ ਨੂੰ ਨਾ ਇਨਵੋਲਵ ਕਰੀਏ ਨਾ, ਜਾਂ ਘਰ ਦੇ ਵਿੱਚੋਂ ਬਾਹਰ ਹੋ ਜਾਣ ਵੀ ਠੀਕ ਹੈ ਲੱਭ ਲਾ ਤੈਨੂੰ ਜਿਹੜਾ ਜਿਹੋ ਜਿਹਾ ਕੁਛ ਮਿਲਦਾ, ਫਿਰ ਉਦੋਂ ਇਹੋ ਜਿਹਾ ਕੁਛ ਹੀ ਮਿਲਦਾ ਹੁੰਦਾ। ਜਾਂ ਤਾਂ ਫਿਰ ਜਮਾਂ ਸਿਰੇ ਤੇ ਜਿਹੜੀ ਚੀਜ਼ ਹੁੰਦੀ ਉਹ ਤੇ ਜਾਂ ਫਿਰ ਜਮਾਂ ਜਿਹੜੀ ਪੈਰਾਂ 'ਚ ਹੁੰਦੀ ਆ ਉਹ, ਇਹ ਪੈਰਾਂ ਵਾਲੀ ਲੱਗ ਰਹੀ ਹੈ ਮੈਨੂੰ। ਤੇ ਚਲੋ ਕੋਈ ਨਹੀਂ, ਇਹ ਗੱਲ ਤਾਂ ਤੂੰ ਸੋਚ ਵੇਖ ਕਰਕੇ ਉਹ ਕਰ। ਇਹਨੇ ਬਸ ਇਹ ਸੀਗਾ ਵੀ ਮੈਨੂੰ ਸੋਸ਼ਲ ਮੀਡੀਆ ਤੇ ਮੈਂ ਲੋਕਾਂ ਨੂੰ ਜਿਹੜਾ ਜਿਹੜਾ ਕੁਝ ਕਹਿ ਰੱਖਿਆ, ਮੇਰੀ ਜ਼ਿੰਦਗੀ ਇਦਾਂ ਹੋਈ ਪਈ ਆ, ਮੈਂ ਚੱਕ ਕੇ ਵਿਆਹ ਕਰ ਲਿਆ। ਉਹ ਹੁਣ ਮੁੰਡਾ ਪਹਿਲਾਂ ਤਾਂ ਸੀਗਾ ਆਮ, ਜਦੋਂ ਇਹਦੇ ਨਾਲ ਵੀਡੀਓ ਵੂਡੀਓ ਪਾਉਣ ਲੱਗ ਪਏ, ਦੋਵਾਂ ਦੀਆਂ ਵੀਡੀਓ ਸੀਗੀਆਂ, ਮੰਡੀਰ ਜ਼ਿਆਦਾ ਪਸੰਦ ਕਰਦੀ ਹੈ ਦੋ ਜਣਿਆਂ ਨੂੰ, ਤੇ ਉਹ ਮੁੰਡੇ ਦੀ ਆਈਡੀ ਵੀ ਚੱਲ ਪਈ, ਉਹਦੇ ਵੀ ਫੋਲੋਵਰ ਫਾਲੋਵਰ ਹੋ ਗਏ, ਠੀਕ ਆ। ਹੁਣ ਉਹ ਮੁੰਡਾ ਜਾ ਵੜਿਆ ਬਾਹਰ, ਇਹ ਰਹਿ ਗਈ ਇੱਥੇ। ਉਹਨੇ ਜਾ ਕੇ ਬਾਹਰ ਤੇ ਇਹਨੂੰ ਮਾਰਤਾ ਬਲੌਕ। ਹੁਣ ਇਹ ਰੋਜ਼ ਦੀਆਂ ਸਟੋਰੀਆਂ ਪਾਉਂਦੀ ਆ, ਕਦੇ ਲਿਖ ਲਿਖ ਕੇ ਪਾਉਂਦੀ ਆ ਵੀ ਮੈਂ ਮਰ ਜਾਣਾ ਆ, ਪਹਿਲਾਂ ਉਹਨੇ ਮੇਰੇ ਨਾਲ ਵਿਆਹ ਕਰਾ ਲਿਆ, ਹੁਣ ਉਹਨੂੰ ਉੱਥੇ ਜਾ ਕੇ ਆਂਦਾ ਵੀ ਮੈਂ ਤੇਰਾ ਪਾਸਟ ਇਦਾਂ ਦਾ ਸੀਗਾ, ਤੂੰ ਇਦਾਂ ਇਦਾਂ ਕਰਕੇ ਆਈ ਆ, ਮੈਂ ਨਹੀਂ ਤੇਰੇ ਨਾਲ ਰਹਿੰਦਾ ਗਾ। ਹੁਣ ਇਹ ਅੱਕੀ ਪਈ ਆ ਉਹਦੇ ਤੋਂ। ਤੇ ਚਲੋ ਠੀਕ ਆ, ਲੋਕਾਂ ਨੇ ਇਹਦੇ ਨਾਲ ਹਮਦਰਦੀ ਜਤਾਈ, ਲੋਕਾਂ ਨੇ ਇਹਨੂੰ ਕਿਹਾ ਵੀ ਠੀਕ ਆ, ਅਸੀਂ ਤੇਰੇ ਨਾਲ ਆ, ਇਹ ਹੈ ਉਹ ਆ, ਤੂੰ ਸਹੀ ਆ। ਸਾਰਿਆਂ ਤੋਂ ਲਾਸਟ ਤੇ ਇਹਨੇ ਮਾਂ ਦੀ ਧੀ ਨੇ ਆਹ ਇਹਨੇ ਪੋਸਟ ਪਾਈ, ਇਹਦੇ ਵਿੱਚ ਲਿਖਿਆ ਇਹਨੇ ਆਹ ਪੇਜ ਦਾ ਨਾਮ ਆ, ਇਹਨੂੰ ਤੁਸੀਂ ਫੋਲੋ ਕਰ ਲਓ, ਮੇਰੀਆਂ ਸਾਰੀਆਂ ਵੀਡੀਓ ਤੇ ਮੇਰੀ ਸਾਰੀ ਡਿਟੇਲ ਜੋ ਜੋ ਫੋਟੋਆਂ ਸਾਰਾ ਕੁਛ ਆ ਇਸ ਪੇਜ ਤੇ ਪਊਗਾ। ਤੁਸੀਂ ਦੇਖੋ ਲੋਕਾਂ ਨੂੰ ਜੇ ਇਹਦੀ ਇਹ ਗੱਲ ਸੱਚ ਵੀ ਹੋਈ ਵੀ ਉਹ ਮੁੰਡਾ ਸੱਚੀਓ ਮੁੱਕਰ ਗਿਆ, ਇਹਦਾ ਵਿਆਹ ਦਾ ਕੰਮ ਆ, ਹਨਾ। ਇਹਨੇ ਉਹਦੇ ਵਿੱਚ ਵੀ ਪੇਜ ਦੀ ਪ੍ਰਮੋਸ਼ਨ ਕੀਤੀ ਵੀ ਲੋਕਾਂ ਨੂੰ ਕਿਹਾ ਵੀ ਤੁਸੀਂ ਇਹ ਪੇਜ ਫੋਲੋ ਕਰ ਲਓ, ਜੇ ਮੇਰੀਆਂ ਵੀਡੀਓ, ਮੇਰੀਆਂ ਫੋਟੋਆਂ ਜਾਂ ਮੇਰੇ ਕੋਈ ਵੀ ਰਿਲੇਟਡ ਕੋਈ ਵੀ ਚੀਜ਼ ਆਊਗੀ ਇਸ ਪੇਜ ਤੇ ਆਊਗੀ। ਵੀ ਯਾਰ ਤੁਸੀਂ ਦਿਮਾਗ ਤੋਂ ਕੰਮ ਲਓ ਮਾੜਾ ਮੋਟਾ। ਪਹਿਲੀ ਗੱਲ ਤਾਂ ਤੁਹਾਡੀ ਪਰਸਨਲ ਲਾਈਫ ਆ, ਲੋਕਾਂ ਦੇ ਮਨਾਂ 'ਚੋਂ ਨਾ ਉਹ ਚੀਜ਼ ਗਾਇਬ ਹੀ ਹੋ ਗਈ, ਕੁੜੀ ਮੁੰਡੇ ਵਾਲਾ ਕਨਸੈਪਟ। ਲੋਕਾਂ ਨੂੰ ਇੱਜ਼ਤ ਦਾ ਕੋਈ ਨਹੀਂ ਗਾ। ਨਹੀਂ ਅੱਗੇ ਐਂ ਹੁੰਦਾ ਸੀਗਾ ਵੀ ਯਾਰ ਕੁੜੀ ਆ, ਉਹ ਮੁੰਡਾ ਆ। ਹੁਣ ਤਾਂ ਐਂ ਵੀ ਨਹੀਂ ਸਾਲਾ ਕਹਿਣ ਨੂੰ ਜੀ ਕਰਦਾ ਵੀ ਤੂੰ ਕੁੜੀ ਆ, ਤੂੰ ਸ਼ਰਮ ਕਰ। ਇਹ ਤਾਂ ਬੇਸ਼ਰਮ ਆ ਮੇਰੇ ਸਾਲੇ। ਚਲੋ ਫਿਰ ਵੀ ਮੈਂ ਕਹਿੰਦਾ ਆ ਵੀ ਤੂੰ ਕੁੜੀ ਆ, ਤੂੰ ਕੀ ਬੋਲੀ ਜਾਂਦੀ ਆ, ਵੀ ਤੂੰ ਇੱਕ ਪੇਜ ਦੀ ਪ੍ਰਮੋਸ਼ਨ ਕਰ ਰਹੀ ਆ ਲੋਕਾਂ ਨੂੰ ਇਹ ਕਹਿ ਕੇ ਵੀ ਮੇਰੀ ਜਿਹੜੀ ਪਰਸਨਲ ਚੀਜ਼ਾਂ, ਪਰਸਨਲ ਵੀਡੀਓ ਆ, ਜੋ ਵੀ ਮੇਰੀ ਅੱਗੇ ਤੇ ਕੀ ਸਟੈਪ ਹੋਊਗਾ ਉਹ ਮੁੰਡੇ ਦੇ ਲੈ ਕੇ ਜਾਂ ਕੁਛ ਵੀ ਇਸ ਪੇਜ ਤੇ ਆਊਗਾ। ਕਿਸੇ ਨੇ ਤੇਰੀ ਕੋਈ ਹੈਲਪ ਨਹੀਂ ਕਰਨੀ, ਨਾ ਇਹ ਪੇਜ ਵਾਲਿਆਂ ਨੇ ਕਰਨੀ, ਨਾ ਜਿਨ੍ਹਾਂ ਦੇ ਤੂੰ ਜਿਨ੍ਹਾਂ ਨੂੰ ਦੱਸ ਰਹੀ ਆ ਪੋਸਟਾਂ ਪਾ ਪਾ, ਕਿਸੇ ਨੇ ਕੁਛ ਨਹੀਂ ਕਰਨੀ। ਮੈਂ ਰਿਜ਼ਲਟ ਤੇ ਇਹ ਪਹੁੰਚਿਆ ਵੀ ਬਈ ਲੋਕਾਂ ਦਾ ਦਿਮਾਗ ਹਿੱਲ ਜਾਂਦਾ ਆ ਫੋਲੋਵਰਾਂ ਲਈ। ਦੇਖੋ ਵੀ ਯਾਰ ਕੀ ਆਪਦੀ ਜ਼ਿੰਦਗੀ ਯਾਰ, ਪਰਸਨਲ ਲਾਈਫ ਆਪਦੀ ਚੱਕ ਕੇ ਉਹਨੇ ਦਾਅ ਤੇ ਲਾ ਰੱਖੀ ਆ ਸਿਰਫ ਇੱਕ ਫੋਲੋਵਰਾਂ ਕਰਕੇ ਵੀ ਹਾਂ ਯਾਰ ਮੈਨੂੰ ਫੋਲੋਵਰ ਮਿਲਣਗੇ। ਇਹ ਮੈਂ ਤੁਹਾਨੂੰ ਦੱਸਣ ਲਈ ਆਇਆ ਸੀਗਾ ਵੀ ਤੁਸੀਂ ਦੇਖੋ ਸਾਈਡ ਇਫੈਕਟ ਇੰਸਟਾ ਦੇ ਫੋਲੋਵਰਾਂ ਦੇ। ਇਹ ਤੁਹਾਡੇ ਕਰਕੇ, ਜਨਤਾ ਕਰਕੇ ਇਹੋ ਜਿਹਾ ਕੁਝ ਹੁੰਦਾ ਵੀ ਜਨਤਾ ਸਾਡੇ ਨਾਲ ਫੋਲੋ ਕਰੇ ਸਾਨੂੰ। ਕਦੇ ਵੀ ਬੰਦਾ ਭੁੱਲ ਕੇ ਵੀ ਆਪਦੀ ਪਰਸਨਲ ਲਾਈਫ ਜਿਹੜੀ ਜ਼ਿਆਦਾ ਜਿਹੜੀ ਘਰ ਦੀ ਗੱਲ ਆ, ਉਹ ਚੀਜ਼ ਨੂੰ ਯਾਰ ਸੋਸ਼ਲ ਮੀਡੀਆ ਤੇ ਲੋਕਾਂ ਨਾਲ ਸਾਂਝੀ ਕਰਨ ਦਾ ਕੋਈ ਨਹੀਂ ਫਾਇਦਾ ਹੁੰਦਾ, ਹਨਾ। ਨਾ ਕਰਿਆ ਕਰੋ ਤੁਸੀਂ ਇਹੋ ਜਿਹਾ ਕੁਝ, ਕਿਉਂਕਿ ਮੁੜ ਕੇ ਤੁਹਾਨੂੰ ਹੀ ਉਹਦੇ ਸਾਈਡ ਇਫੈਕਟ ਭੁਗਤਣੇ ਪੈਂਦੇ ਆ 2-4 ਮਹੀਨਿਆਂ ਦੇ ਵਿੱਚ ਵਿੱਚ ਹੀ। ਲੋਕਾਂ ਤੋਂ ਮੁੜ ਕੇ ਲੋਕ ਤੁਹਾਨੂੰ ਗਾਲਾਂ ਕੱਢਦੇ ਆ, ਲੋਕ ਸੱਚੀਆਂ ਗਾਲਾਂ ਕੱਢਦੇ ਆ ਵੀ ਉਦੋਂ ਭੈਣੇ ਹੋਣ ਨੂੰ ਤੁਸੀਂ ਇਹੋ ਜਿਹਾ ਕੁਝ ਕਰਦੇ ਸੀ, ਹੁਣ ਜੋ ਕੰਨਾਂ ਨੂੰ ਹੱਥ ਲਾਉਂਦੇ ਆ, ਹਨਾ, ਫਿਰ ਤੁਹਾਨੂੰ ਗੁੱਸਾ ਲੱਗਦਾ ਆ।
ਇਹਦੇ ਤੇ ਬਣਾਉਣ ਦਾ ਮਤਲਬ ਇਹ ਸੀਗਾ ਲੋਕਾਂ ਨੂੰ ਦੱਸਣ ਦਾ ਵੀ ਤੁਸੀਂ ਦੇਖੋ ਕੀ ਕੁਝ ਹੋ ਗਿਆ ਇਹਦੇ ਨਾਲ। ਸਿਰਫ ਇੱਕ ਇਹਨੇ ਜੇ ਨਹੀਂ ਸੋਚਿਆ ਕੁਛ ਆਪਦੀ ਲਾਈਫ ਬਾਰੇ, ਸਿਰਫ ਇੱਕ ਸੋਸ਼ਲ ਮੀਡੀਆ ਮਗਰ ਭੱਜਦੀ ਰਹੀ ਵੀ ਮੈਂ ਹਾਂ ਹਾਂ ਮੈਨੂੰ ਮੇਰੇ ਨਾਲ ਫੋਲੋਅਰ ਜੁੜੇ ਰਹਿਣ। ਮੱਤ ਲੈ ਲਓ ਇਹਨਾਂ ਤੋਂ, ਕਿਸੇ ਵੀ ਬੰਦੇ ਨੂੰ ਐਂ ਹੋਵੇ ਵੀ ਪਤਾ ਨਹੀਂ ਇਹ ਜਿਹੜੇ ਵੀਡੀਓ ਪਾਉਂਦੇ ਆ ਕਿ ਚੰਗੇ ਆ। ਬਈ ਇਹ ਆਪਦਾ ਜ਼ਮੀਰ, ਇੱਜ਼ਤ ਸਾਰਾ ਕੁਝ ਵੇਚ ਕੇ ਖਾ ਜਾਂਦੇ ਆ ਸਿਰਫ ਇੱਕ ਰੁਪਈਆਂ ਪਿੱਛੇ ਜਾਂ ਫੋਲੋਅਰਾਂ ਪਿੱਛੇ, ਜਿਨ੍ਹਾਂ ਨੇ ਇਹਨਾਂ ਨੂੰ ਦੇਣਾ ਵੀ ਨਹੀਂ ਹੁੰਦਾ ਕੁਛ। ਕੋਈ ਵੀ ਬੰਦਾ ਦਿਖਾ ਦਿਓ ਵੀ ਜਿਹੜੇ ਇਹਦੇ ਫੋਲੋਅਰ ਆ, ਇੱਕ ਵੀ ਬੰਦਾ ਉਹਨਾਂ 'ਚੋਂ ਉੱਠ ਕੇ ਆ ਕੇ ਇਹਦੇ ਨਾਲ ਖੜ੍ਹ ਜੂਗਾ ਵੀ ਹਾਂ ਇਹਨੇ ਆਵਾਜ਼ ਮਾਰ ਲਈ ਹੈ। ਇੱਥੇ ਹੀ ਖਤਮ ਕਰਦੇ ਹਾਂ ਆਪਣੀ ਵੀਡੀਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਓਕੇ ਬਾਈ, thank you.